ਹੈ ਨਹੀਂ। ਘੱਟੋ ਘੱਟ ਪੰਜਾਬ ਦੇ ਅੰਦਰ ਜਿਹੜੀ ਆ ਮੰਗ ਕਰ ਰਹੇ ਹੈ ਗਰੰਟੀ ਵਾਲੀ, ਆ ਸਾਡੇ ਪਿੰਡੇ ਤੇ ਵੱਜਣੀ ਹੈ। ਇਹ ਸਾਰੇ ਕਾਂਗਰਸ ਵਾਲੇ ਲੀਡਰਾਂ ਨੂੰ ਜਿਹੜੇ ਹੱਲਾਸ਼ੇਰੀ ਦੇ ਦੇ ਕੇ ਅੱਜ ਉਹਨਾਂ ਨੂੰ ਸ਼ਿੰਗਾਰ ਰਹੇ, ਨਹੀਂ ਜੀ ਤਕੜੇ ਰਹੋ, ਅਸੀਂ ਤੁਹਾਡੇ ਨਾਲ ਖੜੇ ਹਾਂ। ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਮੈਨੂੰ ਦੱਸੋ ਕਿਹੜੀ ਫਸਲ ਲਾਓਗੇ ਝੋਨਾ ਇਹਦਾ? ਅੱਜ ਤਾਈਂ 10 ਮਹੀਨਿਆਂ 'ਚ ਕਿਸੇ ਦਾ ਜਵਾਬ ਨਹੀਂ ਆਇਆ। ਸਾਰੇ ਖਿਚਾਓ ਸਭ ਫੋਟੋ ਖਿਚਾਓ, ਤੁਹਾਡਾ ਪੋਲੀਟੀਕਲ ਕੰਮ ਹੈ, ਕਰੋ। ਮੈਨੂੰ ਇਸ ਜਿਹੜੀ ਆ ਮੰਗ ਹੈ, ਇਹਦੇ ਨਾਲ ਮੈਂ ਸਹਿਮਤ ਹੈ ਨਹੀਂ। ਘੱਟੋ ਘੱਟ ਪੰਜਾਬ ਦੇ ਅੰਦਰ ਜਿਹੜੀ ਆ ਮੰਗ ਕਰ ਰਹੇ ਹੈ ਗਰੰਟੀ ਵਾਲੀ, ਆ ਸਾਡੇ ਪਿੰਡੇ ਤੇ ਵੱਜਣੀ ਹੈ। ਕਿਸੇ ਹੋਰ ਵਾਸਤੇ ਠੀਕ ਹੋ ਸਕਦੀ ਹੈ, ਸਾਡੇ ਪੰਜਾਬ ਵਾਸਤੇ ਠੀਕ ਹੈ ਨਹੀਂ। ਤੇ ਮੈਂ ਇਹ ਸਾਰੇ ਕਾਂਗਰਸ ਵਾਲੇ ਲੀਡਰਾਂ ਨੂੰ ਜਿਹੜੇ ਹੱਲਾਸ਼ੇਰੀ ਦੇ ਦੇ ਕੇ ਅੱਜ ਉਹਨਾਂ ਨੂੰ ਸ਼ਿੰਗਾਰ ਰਹੇ, ਨਹੀਂ ਜੀ ਤਕੜੇ ਰਹੋ, ਅਸੀਂ ਤੁਹਾਡੇ ਨਾਲ ਖੜੇ ਹਾਂ। ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਮੈਨੂੰ ਦੱਸੋ ਕਿਹੜੀ ਫਸਲ ਲਾਓਗੇ ਝੋਨਾ ਤੇ ਕਮਾਦ ਛੱਡ ਕੇ। ਕਿਸੇ ਦਾ ਅੱਜ ਤਾਈਂ 10 ਮਹੀਨਿਆਂ 'ਚ ਕਿਸੇ ਦਾ ਜਵਾਬ ਨਹੀਂ ਆਇਆ। ਪਰ ਅੱਜ ਸਾਰੇ ਜਾ ਕੇ ਉੱਥੇ ਫੋਟੋ ਖਿਚਾ ਰਹੇ। ਖਿਚਾਓ ਸਭ ਫੋਟੋ ਖਿਚਾਓ, ਤੁਹਾਡਾ ਪੋਲੀਟੀਕਲ ਕੰਮ ਹੈ, ਕਰੋ। ਜਦੋਂ ਮੈਂ ਇੱਥੇ ਗੱਲ ਕਰ ਰਿਹਾ, ਮੈਂ ਪੰਜਾਬ ਦੀ ਬਿਹਤਰੀ ਵਾਸਤੇ ਆਮ, ਅੱਜ ਮੈਂ ਗੱਲ ਕਰ ਰਿਹਾ ਐਜ਼ ਏ ਇੱਕ ਪੰਜਾਬੀ ਕਿਸਾਨ ਹੋਣ ਦੇ ਨਾਤੇ। ਅੱਜ ਕੁਝ ਹੋ ਰਿਹਾ ਹੈ, ਨਾ ਪੰਜਾਬ ਦੇ ਹਿੱਤ 'ਚ ਹੈ, ਨਾ ਪੰਜਾਬ ਦੇ ਕਿਸਾਨਾਂ ਦੇ ਹਿੱਤ 'ਚ ਹੈ। ਦੂਜੀ ਸਟੇਟਸ ਦੀ ਹੋਰ ਸਮੱਸਿਆਵਾਂ ਹੈ, ਸਾਡੀਆਂ ਆਪਣੀਆਂ ਸਮੱਸਿਆਵਾਂ ਹੈ। ਸਾਡੇ ਵਾਲੇ ਇਸ ਗੱਲ ਨੂੰ ਇਹਨਾਂ ਲੋਕਾਂ ਦੇ ਹੁੰਗਾਰੇ ਨਾਲ ਜਾ ਕੇ ਉੱਥੇ ਉਹਨਾਂ ਨੂੰ ਹੱਲਾਸ਼ੇਰੀ ਕਰ ਦਿੰਦੇ, ਹਾਂਜੀ ਤੁਸੀਂ ਤਗੜੇ ਹੋ। ਤਗੜੇ ਕਾਹਦੇ ਹੋ ਸਾਹਿਬ? ਉਸ ਬੰਦੇ ਨੂੰ ਅੱਜ 27 ਦਿਨਾਂ ਤੋਂ ਪਾਣੀ ਤੇ ਹੈ। I don't know whether ਅੱਜ ਉਹ ਆਪਣੇ, he is in that state where he can take a conscious decision about himself. ਅੱਜ ਉਹ ਉੱਥੇ ਕਹਿਣ ਵੀ ਵੀ ਮੈਂ ਸਹਿਮਤ ਹਾਂ ਸੁਪਰੀਮ ਕੋਰਟ ਦੀ ਇਸ ਜਿਹੜੀ ਉਹਨਾਂ ਨੇ ਟਿੱਪਣੀ ਕੀਤੀ ਹੈ ਵੀ ਸਾਡੇ ਦਰਵਾਜ਼ੇ ਸੁਪਰੀਮ ਕੋਰਟ ਦੇ ਤੁਹਾਡੇ ਵਾਸਤੇ ਖੁੱਲ੍ਹੇ ਹੈ, ਸਾਡੇ ਕੋਲ ਆ ਕੇ ਗੱਲ ਕਰੋ। ਬਾਈ ਨੇਮ ਉਹਨਾਂ ਨੇ ਕਿਹਾ ਹੈ। ਸਾਹਿਬ, I agree with Supreme Court ਵੀ ਇਹਨਾਂ ਦੀ ਜਾਨ ਕੀਮਤੀ ਹੈ, ਪਰ ਐਜ਼ ਏ ਪੰਜਾਬੀ ਸਾਹਿਬ ਮੈਂ ਸਮਝਦਾ ਹਰੇਕ ਆਦਮੀ ਦੀ ਜਾਨ ਕੀਮਤੀ ਹੈ, ਚਾਹੇ ਉਹ ਸ਼ੁਭਜੀਤ ਸਿੰਘ ਸੀਗਾ, ਚਾਹੇ ਉਹ ਹੁਣ ਰਣਜੋਤ ਸਿੰਘ, ਉਹਨੇ ਉਹ ਦਿਨ ਉੱਥੇ ਆਪਣੀ ਸੁਸਾਈਡ ਕੀਤੀ ਹੈ। Every life is important sir. ਇਹ ਪੰਜਾਬ ਦੇ ਅੰਦਰ ਹੈ ਤਾਂ ਲੀਡਰ ਲੋਕ ਤਾਂ ਆਪਣੀ ਮੇਰੇ ਖਿਆਲ ਸਪੀਚਿਸ ਤਿਆਰ ਕਰੀ ਬੈਠੇ ਹੈ, ਉਡੀਕੀ ਜਾਂਦੇ ਹੈ। ਮੈਂ ਸ਼ਬਦ ਨਹੀਂ ਇਸਤੇਮਾਲ ਕਰਨਾ ਉਹ ਜਿਹੜੇ ਵੈਸੇ ਤਾਂ ਅੱਜ ਕੱਲ੍ਹ ਉਹ ਐਕਸਟਿੰਕਟ ਹੀ ਹੋ ਗਏ ਆਪਣੇ ਇਲਾਕੇ 'ਚ, ਉਹ ਜਿਹੜੇ ਬੈਠੇ ਉਡੀਕਦੇ ਰਹਿੰਦੇ ਵੀ ਕਦੋਂ ਮਾਂਸ ਨੋਚ ਨੋਚ ਕੇ ਖਾਵਾਂਗੇ। ਸਾਹਿਬ, ਕੋਈ ਵੀ ਬੰਦਾ even on battlefields also or otherwise, ਕੋਈ ਪਸ਼ੂ ਜਾਂ ਕੋਈ ਪ੍ਰਾਣੀ ਘਾਇਲ ਪਿਆ ਹੋਵੇ, ਉਹ ਬਹਿ ਜਾਂਦੇ ਵੀ ਕਦੋਂ ਪੂਰਾ ਹੁੰਦਾ ਤੇ ਅਸੀਂ ਖਾਵਾਂਗੇ। ਉਹ ਰਾਜਨੀਤਿਕ ਰੋਟੀਆਂ ਸੇਕਣ ਨੂੰ ਪਾਸੇ ਛੱਡੋ ਸਾਹਿਬ। ਡੱਲੇਵਾਲ ਜੀ ਦੀ ਜਿਹੜੀ ਆ ਉਹਨਾਂ ਦਾ ਫੈਸਲਾ ਹੈ, ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕਰੀਏ। ਤੁਸੀਂ ਰਲ ਮਿਲ ਕੇ ਉਹਨਾਂ ਨੂੰ ਮਨਾਉਣ ਵਾਸਤੇ ਇਕੱਠੇ ਹੁੰਦੇ ਹੋ, ਸੁਨੀਲ ਤੁਹਾਡੇ ਨਾਲ ਹੈ, ਵੀ ਉਹਨਾਂ ਨੂੰ ਚਾਹੀਦਾ ਵੀ ਆਪਣਾ ਆ ਪਾਸੇ ਕਰਨ। ਉਹਦੇ ਬਾਅਦ ਪਹਿਲੇ ਜਿਹੜੇ ਹੈ ਉੱਥੇ ਬੈਠੇ ਹੈ ਨਾਨ ਪੋਲੀਟੀਕਲ ਵਾਲੇ, ਇਹਨਾਂ ਨੂੰ ਕਹੋ ਵੀ ਆਪਣੇ ਦੂਜੇ ਸਾਥੀਆਂ ਨੂੰ ਜਿਹੜੇ ਹੈ ਪਹਿਲਾਂ ਉਹਨਾਂ ਨੂੰ ਸਮਝਾਓ, take them on board. ਉਹਦੇ ਬਾਅਦ ਪੰਜਾਬ ਦੇ ਕਿਸਾਨਾਂ ਨੂੰ ਦੱਸੋ, ਉਹਨਾਂ ਨੂੰ ਜਾ ਕੇ ਸਮਝਾਓ, ਗਲਤਫਹਿਮੀਆਂ ਨਾਲ ਨਹੀਂ ਸਾਹਿਬ।